ਏ ਏ ਚੱਲ। ਬੱਲੇ ਬੱਲੇ ਬੱਲੇ।
ਕਹਿੰਦਾ ਭੈਣ ਦੇ ਵਿਆਹ ਚ ਆਪਾਂ ਤਾਂ ਵਿਆਹ ਦੇ ਕਹਿੰਦਾ ਆਪਾਂ ਤਾਂ ਹਾਏ ਪੂਰੇ ਕਰਾਣੇ ਚਰਚੇ।
ਇਕੱਠੇ ਤਿੰਨ ਚਾਰ ਦਿਨਾਂ ਦਾ ਇੱਕ ਵੱਡਾ ਵਲੌਗ ਹੀ ਕਰ ਦਾਂਗੇ।
ਉਹੀ ਕਰੀ ਜਾਂਦੇ ਨੇ, ਉਹੀ ਲੜਦੇ ਨੇ ਹਿਮਾਚਲ ਵਾਲੇ, ਪਰ ਕੁਛ ਕੁ ਸ਼ੈਤਾਨ ਹੁੰਦੇ ਨੇ, ਪਰ ਇਹ ਬੰਦੇ ਵਧੀਆ ਨੇ ਜਿੱਧਰ ਅਸੀਂ ਆਏ ਆ।
ਉਹ ਲੋਕ ਕਮਾਉਂਦੇ ਦੌਲਤ ਸ਼ੋਹਰਤ ਆਸਾ ਕਮਾਈ ਯਾਰੀ ਵੀ ਨਾ ਯਾਰੀ ਵਿੱਚ ਪੈਸਾ ਆਵੇ।
ਆਹ ਦੇਖੋ ਜੀ, ਘੁੱਗੂ ਘਾਂਗੜੇ ਪਏ ਹੋਏ ਨੇ ਰੋਡ ਤੇ।
ਪੀਤੀ ਹੋਈ ਸੀ ਉਹਨੇ ਜਿਹਨੇ ਬਣਾਈ ਆ। ਆ ਬਾਈ ਨੇ ਸਿੱਧੀ ਉਹ ਕਰਤੀ ਉੱਪਰ ਨੂੰ।
ਚੱਕ ਦੇ ਵੱਟੇ।
ਕੈਸਾ ਲੱਗ ਰਹਾ ਹੈ ਭਾਈ ਸਾਹਿਬ?
ਬੜਾ ਅੱਛਾ ਲੱਗ ਰਿਹਾ ਹੈ, ਮਜ਼ਾ ਆ ਰਿਹਾ ਹੈ, ਬਿਲਕੁਲ ਆ ਰਿਹਾ ਹੈ ਮਜ਼ਾ। ਪੈਸੇ ਇੰਨੇ ਲਾਏ ਨੇ, ਫਿਰ ਨਿੱਕਾ ਜਿਹਾ ਵਾਲ ਬਹੁਤ ਵੱਡਾ ਲੱਗ ਰਿਹਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਹੈ ਜੀ ਸਾਰਿਆਂ ਦਾ? ਸਵਾਗਤ ਆ ਤੁਹਾਡਾ ਇੱਕ ਨਵੇਂ ਵਲੌਗ ਵਿੱਚ। ਅੱਜ ਪੈਕਿੰਗ ਸ਼ੈਕਿੰਗ ਕਰ ਲਈ, ਗੱਡੀ ਫੁੱਲ ਡੱਕਤੀ, ਕਿਉਂਕਿ ਅੱਜ ਚੱਲੇ ਹਾਂ ਅਸੀਂ ਹਿਮਾਚਲ ਦੇ ਵਿੱਚ, ਸਾਨੂੰ ਵਿਆਹ ਆ, ਤਿੰਨ ਦਿਨ ਉੱਥੇ ਹੀ ਰਹਿਣਾ ਤੇ ਉਰੋਂ ਨਿਕਲਣ ਲੱਗੇ ਆ ਘਰੋਂ।
ਤੇ ਚੱਲੇ ਆ ਜੀ।
ਗੱਡੀ ਕਰ ਲਈ ਸਟਾਰਟ ਆਪਾਂ, ਹੁਣ ਗੱਡੀ ਕੱਢਦੇ ਆ ਬਾਹਰ। ਕੈਮਰੇ ਦੀ ਕਲੈਰਿਟੀ ਚੈੱਕ ਕਰੋ ਗੱਡੀ ਦੇ। ਖੁਸ਼ ਮਜਾਜ ਮਿੱਤਰ ਹੈ। ਪੈਂਟ ਠੀਕ ਕਰਾਉਣਾ ਜੀ, ਬਾਈ ਨੰਬਰ। ਕਿਹੜੀ ਮਾਰਕੀਟ ਹੈ ਇਹ?
Sewak centre shopping centre.
Okay ਜੀ, ਆਪਾਂ ਆ ਗਏ ਜੀ ਹੇਅਰ ਮਾਸਟਰ, ਇੱਥੇ ਕਟਿੰਗ ਵਗੈਰਾ ਕਰਾਉਨੇ ਆ। ਬਹੁਤ ਬੁਰਾ ਹਾਲ ਜਿਹਾ ਹੋਇਆ ਹੋਇਆ। ਆਪਾਂ ਆ ਗਏ ਸੀ ਜੀ ਨਿੱਕ ਬੇਕਰਸ ਕੁਛ ਖਾਣ, ਤੇ ਇੱਥੇ ਕਰਾਇਆ ਆਪਾਂ ਗ੍ਰਿਲ ਸੈਂਡਵਿਚ ਨਾਲ ਪਾਸਤਾ। ਕਿਹੜਾ ਪਾਸਤਾ ਇਹ?
Mix sauce.
ਓਏ ਆ ਬਾਲ ਕਿੱਥੋਂ ਆਇਆ ਓਏ? ਕਿੱਥੇ
ਕਿੱਥੇ ਬਾਲ?
ਬਾਲ
ਹਾਂ,
ਆ ਓਏ?
ਬਾਲ ਆ ਗਿਆ, ਬਾਲ ਆ।
ਅਰੇ ਯਾਰ, ਪੀਜ਼ਾ ਕਰਾਇਆ ਸੀ ਜੀ, ਬਾਲ ਆ ਗਏ ਵਿੱਚ।
ਵੀਡੀਓ ਵੀਡੀਓ ਹੋਈ ਆ, ਬਲੌਗ ਫਾਇਦਾ ਹੋ ਗਿਆ ਅੱਜ।
ਹੈਗਾ ਤਾਂ ਚਲੋ ਨਿੱਕਾ ਜਿਹਾ, ਪਰ ਪੈਸੇ ਇੰਨੇ ਲਾਏ ਨੇ, ਫਿਰ ਨਿੱਕਾ ਜਿਹਾ ਵਾਲ ਬਹੁਤ ਵੱਡਾ ਲੱਗ ਰਿਹਾ।
ਇਹ ਸਿੱਧੇ ਰੱਖਣਾ ਸਰ।
ਠੀਕ ਹੈ ਜੀ, ਪੀਜ਼ਾ ਨਵਾਂ ਦੇ ਗਏ, ਵਧੀਆ ਸਰਵਿਸ ਆ ਨਾ ਫਿਰ ਤਾਂ, ਬਹੁਤ ਵਧੀਆ ਯਾਰ, thank you very much. Diesel ਪਾਉਣ ਲੱਗਿਆ ਜੀ ਪਟਿਆਲੇ ਤੋਂ ਹੀ। ਮੈਂ ਕਿਹਾ ਇੱਕ ਵਾਰੀ ਫੁੱਲ ਕਰਾ ਲਈਏ, ਮੁੜ ਕੇ ਟੈਨਸ਼ਨ ਨਹੀਂ ਰਹੂਗੀ, ਕਿਉਂਕਿ ਧੁੰਦ ਬਹੁਤ ਪੈਣ ਲੱਗੀ, ਹੁਣ ਖਿੱਚ ਕੇ ਹੀ ਜਾਣਾ ਪੈਣਾ। ਪੈ ਗਿਆ ਜੀ ਤਿੰਨ ਹਜ਼ਾਰ ਦਾ ਤੇਲ। ਫੜਾ ਫਿਰ ਪੈਸੇ ਉਹਨੂੰ। ਇਹ ਵੀ ਬਾਈ ਦੋ ਘੰਟੇ ਅੜਤਾਲੀ ਮਿੰਟ ਲੱਗ ਰਹੇ ਨੇ। ਬਹੁਤ ਜ਼ਿਆਦਾ ਧੁੰਦ ਆ ਰਸਤੇ 'ਚ, ਕਿਤੇ ਕਿਤੇ ਧੁੰਦ ਆ, ਕਿਤੇ ਕਿਤੇ ਨਹੀਂ ਹੈਗੀ। ਹੁਣ ਜਿਵੇਂ ਸਾਫ਼ ਹੋ ਗਿਆ। ਧੁੰਦ ਚੈੱਕ ਕਰੋ ਮਹਾਰਾਜ, ਧੁੰਦ ਚਾਲੀ ਦੀ ਸਪੀਡ ਤੇ ਆ ਰਹੇ ਹਾਂ, ਅਸੀਂ ਨਹੀਂ ਪਹੁੰਚਦੇ ਛੇਤੀ।
Day two.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਆਪਾਂ ਰਾਤ ਪਹੁੰਚ ਗਏ ਸੀ ਹਿਮਾਚਲ ਉਨਾ, ਉਨਾ ਕਿ ਉਨੇ ਹਾਂਜੀ, ਕੱਲ ਲੇਟ ਹੋ ਗਏ ਸੀ ਬਹੁਤ ਉਨਾ ਪਹੁੰਚਦੇ ਪਹੁੰਚਦੇ। ਹਿਮਾਚਲ ਚ ਪੈਂਦਾ ਉਨਾ ਸ਼ਹਿਰ, ਬਹੁਤ ਵੱਡਾ ਸ਼ਹਿਰ ਆ। ਤੇ ਕੱਲ ਧੁੰਦ ਵੀ ਬਹੁਤ ਸੀ, ਤਾਂ ਕਰਕੇ ਵਲੌਗ ਆਪਾਂ ਨੇ ਨਹੀਂ ਬਣਾਇਆ। ਤੇ ਅੱਜ ਇੱਥੇ ਫੰਕਸ਼ਨ ਆ, ਆਪਣਾ ਭਰਾ ਆ ਜਤਿਨ। ਤੇ ਅੱਜ ਕੀ ਫੰਕਸ਼ਨ ਆ ਜਤਿਨ ਉਰੇ?
ਅੱਜ ਨਾਨਕਾ ਮੇਲ ਸੀਗਾ ਜੀ ਅੱਜ।
ਨਾਨਕਾ ਮੇਲ ਸੀ,
ਨਾਨਕਾ ਮੇਲ, ਸਾਰੇ ਪਿੰਡ ਦੀ ਰੋਟੀ ਸੀਗੀ, ਕਪਿਲਾ ਪੈਲਸ ਹੁਸ਼ਿਆਰਪੁਰ।
ਸਾਰੇ ਪਿੰਡ ਦੀ ਰੋਟੀ, ਓਕੇ। ਤੇ ਮੁੰਡੇ ਦੀ ਲੁੱਕ ਚੈੱਕ ਕਰੋ, ਘੈਂਟ ਲੱਗ ਰਿਹਾ ਪੂਰਾ। ਇੱਧਰ ਵੀ ਲੈਦਰ ਜੈਕਟ ਹੈ। ਵਾਹ ਜੀ ਵਾਹ। ਹੁਣ ਖਾਣੇ ਪੀਣੇ ਆ ਤੇ ਤੁਹਾਨੂੰ ਰੌਣਕ ਮੇਲਾ ਦਿਖਾਉਣੇ ਆ ਸਾਰਾ ਅੰਦਰ ਕਿੱਦਾਂ ਏ। ਬਾਕੀ ਤੁਸੀਂ ਵਲੌਗ ਨੂੰ
ਲਾਈਕ ਕਮੈਂਟ ਨਹੀਂ ਕਰ ਰਹੇ ਹੈਗੇ, ਕਮੈਂਟ ਨਹੀਂ ਆ ਰਹੇ ਤੁਹਾਡੇ, ਲਾਈਕ ਵੀ ਬਹੁਤ ਘੱਟ ਆ ਰਹੇ ਨੇ, ਵਿਊ ਆ ਜਾਂਦੇ ਨੇ ਜੇ।
ਲਾਈਕ ਕਮੈਂਟ, ਬਾਕੀ ਕੋਸ਼ਿਸ਼ ਕਰਾਂਗੇ ਤੁਹਾਨੂੰ ਸ਼ਹਿਰ ਘੁਮਾਈਏ ਸਾਰਾ, ਦੇਖਾਂਗੇ, ਘੁੰਮ ਕੇ ਆਵਾਂਗੇ ਕਿਤੇ। ਨੱਚ ਨੁੱਚ ਕੇ ਆਇਆ ਜੀ, ਫੁੱਲ ਇੰਜੋਏ ਚੱਲ ਰਿਹਾ। ਹਿਮਾਚਲ ਵਾਲੇ ਬੰਦੇ ਘੈਂਟ ਨੇ।
ਉਹੀ ਕਰੀ ਜਾਂਦੇ ਨੇ, ਉਹੀ ਲੜਦੇ ਨੇ ਹਿਮਾਚਲ ਵਾਲੇ, ਪਰ ਕੁਛ ਕੁ ਸ਼ੈਤਾਨ ਹੁੰਦੇ ਨੇ, ਪਰ ਇਹ ਬੰਦੇ ਵਧੀਆ ਨੇ ਜਿੱਧਰ ਅਸੀਂ ਆਏ ਆ। ਉਹ ਖੜੀ ਆ ਗੱਡੀ Rani Sundar.
Traffic police.
Day three.
Day three in Himachal ਤੇ ਸਵੇਰੇ ਸਵੇਰੇ ਆਪਾਂ ਬ੍ਰੇਕਫਾਸਟ ਕਰ ਰਹੇ ਹਾਂ, ਛੋਲੇ ਭਟੂਰੇ ਮੰਗਾਏ ਆ। ਐਂਡ ਉਦਣ ਤੋਂ ਅਸੀਂ ਕੋਈ ਬਲੌਗ ਕਿਉਂ ਨਹੀਂ ਪਾਇਆ? ਕਿਉਂਕਿ ਯਾਰ ਕੁਛ ਦਿਖਾਉਣ ਨੂੰ ਹੈ ਨਹੀਂ ਸੀ, ਅਸੀਂ ਬਸ ਘਰੇ ਸੀ, ਘਰੇ ਇੰਜੋਇਮੈਂਟ ਕਰ ਰਹੇ ਸੀ। ਅੱਜ ਆਪਾਂ ਬਲੌਗ ਤਾਂ ਬਣਾ ਰਹੇ ਹਾਂ ਕਿਉਂਕਿ ਅੱਜ ਆਪਾਂ ਚੱਲੇ ਹਾਂ ਘੁੰਮਣ। ਕਿੱਥੇ ਚੱਲੇ ਘੁੰਮਣ? ਆਪਾਂ ਚੱਲੇ ਹਾਂ ਜੀ ਅੱਜ ਰਾਏਪੁਰ ਮੈਦਾਨ, ਇੱਥੋਂ ਜਸਟ ਪੰਤਾਲੀ ਕੁ ਮਿੰਟ ਦੂਰ ਆ। ਸੋ ਉੱਥੇ ਚੱਲੇ ਆ। ਹੁਣ ਆਪਾਂ ਬ੍ਰੇਕਫਾਸਟ ਕਰ ਲਈਏ। ਅੱਜ ਤਾਂ ਬਲੌਗ ਤੁਹਾਨੂੰ ਘੈਂਟ ਲੱਗੂਗਾ ਕਿਉਂਕਿ ਆਪਾਂ ਪਿਛਲੀਆਂ ਕਲਿੱਪਾਂ ਵੀ ਐਡ ਕਰਤੀਆਂ ਨਾ ਸਾਰੀਆਂ ਵਿੱਚ, ਫਿਰ ਤੁਸੀਂ ਬੋਰ ਹੋ ਜਾਣਾ ਸੀ ਜੇ ਅਸੀਂ ਉਦਾਂ ਹੀ ਵਿਆਹ ਵੂ ਦਿਖਾਉਂਦੇ ਰਹੇ, ਕਿਉਂਕਿ ਵਿਆਹ ਵੂ ਤਾਂ ਤੁਸੀਂ ਦੇਖੇ ਹੋਏ ਆ ਕਿੱਦਾਂ ਹਨਾ ਹੁੰਦੇ ਆ। ਹਾਂਜੀ, ਕਿੱਦਾਂ ਫਿਰ ਖਾ ਕੇ ਦੱਸ ਹੁਣ ਛੋਲੇ ਭਟੂਰੇ। ਲੋ ਜੀ, ਆਪਾਂ ਵੀ ਆਪਣੀ ਸਬਜ਼ੀ ਪਾ ਲਈ ਤੇ ਇੱਧਰੋਂ ਭਟੂਰਾ ਜੀ ਚੱਕਦੇ ਆ, ਗਰਮਾ ਗਰਮ।
ਇਹਨਾਂ ਦੇ ਭਟੂਰੇ ਥੋੜੇ ਹਾਰਡ ਜਿਹੇ ਨੇ, ਦੇਖਾ ਕੇ
ਹੂੰ ਹੂੰ
ਉਹ ਹੈਗੇ ਸਵਾਦ ਨੇ, ਕਰੰਚੀ ਜਿਹੇ ਨੇ।
ਘੈਂਟ ਗੱਲਬਾਤ ਆ। ਬ੍ਰੇਕਫਾਸਟ ਕਰ ਲਿਆ ਜੀ। ਇਹੀ ਆਪਣਾ ਹੋਟਲ ਆ ਜਿੱਥੇ ਆਪਾਂ ਰੁਕੇ ਹੋਏ ਸੀ ਦੋ ਦਿਨਾਂ ਤੋਂ। ਸੋ ਹੁਣ ਆਪਾਂ ਨਿਕਲ ਰਹੇ ਹਾਂ ਜਿੱਥੇ ਤੁਹਾਨੂੰ ਦਿਖਾਉਣਾ ਪਲੇਸ, ਕਹਿੰਦੇ ਬਾਹਲੀ ਘੈਂਟ ਆ, ਜਤਿਨ ਉਹਨਾਂ ਨੇ ਦੱਸਿਆ। ਸੋ ਦੇਖਦੇ ਜਾ ਕੇ। ਸੋ ਇਹ ਹੈਗਾ ਬਤਾਲੀ ਮਿੰਟ ਦੂਰ ਜੀ ਆਪਾਂ ਤੋਂ। ਟ੍ਰੈਫਿਕ ਦੇ ਹਿਸਾਬ ਨਾਲ ਤਾਂ ਮੈਨੂੰ ਲੱਗਦਾ ਘੰਟਾ ਲੱਗ ਜਾਣਾ। ਬਾਕੀ ਦੇਖਦੇ ਹਾਂ, ਨਿਕਲਦੇ ਹਾਂ ਹੁਣ ਆਪਾਂ।
ਟਾਈਮ ਕਦਰਾਂ ਸਿਖਾ ਗਿਆ ਨਾਲੇ ਸਬਰਾਂ, ਜਿਹੜੇ ਆਪ ਨੀ ਰਕਾਨੇ ਲੈ ਸਕਦੇ ਸਕਦੇ ਸਾਡੇ ਰੱਖਦੇ ਨਜ਼ਾਰਿਆਂ ਤੇ ਨਜ਼ਰਾਂ। ਕਦੋਂ ਨੱਚਣਾ, ਕਦੋਂ ਨੱਚਣਾ ਨੀ ਜੱਟ ਤੇਰੇ ਮਾਰੇ ਬੈਠੇ ਨੀ।
ਆਹ ਦੇਖੋ ਜੀ, ਘੁੱਗੂ ਘਾਂਗੜੇ ਪਏ ਹੋਏ ਨੇ ਰੋਡ ਤੇ। ਮੈਂ ਨਾ ਜਵਾਕ ਜੂਕ ਨੇ ਬਣਾਤੀ ਹੋਣਾ ਜਾਂ ਨਕਸ਼ਾ ਪਾਸ ਹੋਇਆ ਹੋਣਾ ਉਰੇ।
ਹਾਂ, ਪੀਤੀ ਹੋਈ ਸੀ ਉਹਨੇ ਜਿਹਨੇ ਬਣਾਈ ਆ। ਉਹ ਪਹਾੜ ਹੋਣਾ, ਪਹਾੜ ਦਾ ਰਸਤੇ ਸਿੱਧੇ ਹੁੰਦੇ, ਸਿੱਧੇ ਫਿਰ ਸਿੱਧੇ ਹੀ ਜਾਂਦੇ ਆਪਾਂ ਬਸ।
ਓਕੇ, ਪਹਾੜੀ ਪਹਾੜੀ ਇਲਾਕੇ ਵਿੱਚ ਜਾਣ ਨੇ ਆ ਭਾਊ। ਪਹੁੰਚ ਗਏ ਜੀ ਆਪਾਂ ਲੋਕੇਸ਼ਨ ਤੇ। ਪਿੱਛੇ ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਵਿਊ ਪੁਆਇੰਟ ਆ। ਇੱਥੇ ਹੁਣ ਬੋਟਿੰਗ ਦੀ ਵੀ ਆਪਸ਼ਨ ਹੈਗੀ ਆ। ਬਾਕੀ ਦੇਖਦੇ ਉੱਥੇ ਜਾ ਕੇ ਕੀ ਹੈਗਾ ਕੀ ਨਹੀਂ। ਇੱਧਰ ਪ੍ਰੀ ਵੈਡਿੰਗ ਵਾਲੇ ਫਿਰਦੇ ਆ, ਕਹਿੰਦੇ ਪ੍ਰੀ ਵੈਡਿੰਗ ਦੀ ਸਪੈਸ਼ਲ ਲੋਕੇਸ਼ਨ ਆ ਉਰੇ, ਸਭ ਪ੍ਰੀ ਵੈਡਿੰਗ ਕਰਾਉਣ ਆਉਂਦੇ ਆ। ਉਹ ਦੇਖੋ ਕਿੰਨਾ ਸੋਹਣਾ ਆਲੇ ਦੁਆਲੇ ਸਮੁੰਦਰ, ਸੈਂਟਰ 'ਚ ਖੜਨ ਨੂੰ। ਹਾਂ
ਉਹ ਵਾਲਾ ਜਿਹੜਾ ਉਹ ਗੱਬੇ ਜਿਹੇ ਆ,
ਹੂੰ ਸੋ ਲੋਕੇਸ਼ਨ ਤਾਂ ਬਹੁਤ ਸੋਹਣੀ ਆ। ਇੱਕ ਉਧਰ ਵੀ ਆ।
ਉੱਪਰ ਵੀ ਕਾਫੀ ਲੋਕੇਸ਼ਨਾਂ ਨੇ ਅਲੱਗ ਅਲੱਗ।
ਹੂੰ
ਪੁਰਾਣਾ ਜਿਹਾ ਘਰ ਵੀ ਸੀ।
ਕਹਿੰਦੇ ਇਹ ਕਿਸ਼ਤੀ 'ਚ ਸਫ਼ਰ ਕਰਨ ਲੱਗਿਆ ਤੇ ਫਾਰਮ ਸਾਈਨ ਕਰਾ ਲਿਆ ਸਾਡੇ ਤੋਂ। ਇਹ ਆਪਣਾ ਨਾਮ ਤਾਂ ਹੈ ਨਹੀਂ।
ਸਹੀ ਨੇ ਨਹੀਂ ਕਰੇ ਆਪਾਂ ਨੇ ਤਾਂ ਕਿਸੇ ਦਾ।
ਅੱਛਾ, ਕਿਸੇ ਦਾ ਫਾਰਮ ਹੈ ਤਾਂ ਮਤਲਬ ਇਹ ਸਾਈਨ ਕਰਨਾ ਆਪਾਂ ਨੇ। ਇਹ ਹੁਣ ਉਹੀ ਲਿਖਿਆ ਹੋਇਆ ਵੀ ਜੇ ਕੁਝ ਹੈਪਨ ਹੁੰਦਾ ਤਾਂ ਅਸੀਂ ਜ਼ਿੰਮੇਵਾਰ ਨਹੀਂ ਹੈਗੇ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ। ਪਰ ਤੁਸੀਂ ਵਿਊ ਚੈੱਕ ਕਰੋ, ਨਾਈਸ ਵਿਊ ਆ। ਤੇ ਬੋਟ ਵਿੱਚ ਜਾਣ ਲੱਗਿਆ ਤੁਹਾਨੂੰ ਸਾਰਾ ਵਿਊ ਕੈਪਚਰ ਕਰਾਵਾਂਗੇ ਆਪਾਂ। ਪਤਾ ਐਡਰੈਸ ਲਿਖਣਾ
ਵੀ ਜੇ ਪਾਣੀ ਪੂਣੀ ਹਲਕ 'ਚ ਰਹਿ ਗਿਆ, ਪਿੰਡ ਛੱਡ ਕੇ ਆਉਂਗੇ।
ਨਾਰਮਲ ਸਪੀਡ ਤੇ ਸਪੀਡ
ਆਹ ਹੈ ਜੀ ਸਾਡੀ ਬੋਟ। ਇਹ ਨਾਰਮਲ ਬਾਈ।
ਸਪੀਡ ਨਾਲ ਠੀਕ ਆ, ਹੌਲੀ ਤਾਂ ਜਦੋਂ ਮਰਜ਼ੀ ਕਰਾ ਲਾਂਗੇ, ਹਨਾ ਜੀ? ਹੌਲੀ ਤਾਂ ਕਰਾਈ ਸਕਦੇ ਆ।
ਨਹੀਂ ਬਾਈ ਕਹਿੰਦਾ ਸਪੀਡ ਬੰਨ ਕੇ ਲੈ ਕੇ ਜਾਊਂ ਮੈਂ।
ਪਹਿਲੇ ਦੱਸ ਦਿਓ ਨਾ ਤੁਸੀਂ ਨਹੀਂ ਜਾ ਕੇ ਸਪੀਡ ਨਾਲ ਨਹੀਂ ਹੋਣੀ ਇਹ।
ਅਗਰ ਸਪੀਡ ਕੀ ਅਗਰ ਸਪੀਡ ਵਾਲੀ ਕਰਵਾ ਲਈ ਹੈ।
ਚਲਦੀ ਬੋਟ ਨਹੀਂ ਸਪੀਡ ਨਾਲ ਕਰਨੀ ਕੋਈ।
ਨਹੀਂ ਨਹੀਂ ਨਹੀਂ, ਅਗਰ ਸਪੀਡ ਨਾਲ ਜਾ ਰਹੇ ਆਪਾਂ, ਹੌਲੀ ਤਾਂ ਕਰ ਸਕਦੇ ਹਾਂ, ਫਿਰ ਸਪੀਡ ਵਾਲੀ ਕਰਾ ਲੈਂਦੇ।
ਹਾਂਜੀ। ਹਾਂਜੀ ਹਾਂਜੀ।
ਬਸ ਠੀਕ, ਸਪੀਡ ਵਾਲੀ
ਫੁੱਲ ਸਪੀਡਾਂ ਤੇ ਜਾਵਾਂਗੇ ਜੀ ਅਸੀਂ। ਉਹ ਕੰਮ ਹੋਊਗਾ ਜਾਣਾ ਬੋਟ ਚ ਆਣਾ ਅਖਬਾਰ 'ਚ।
ਨਿਕਾਲਣੀ ਬਣੀ।
ਓਏ ਨਹੀਂ, ਫਿਰ ਆਪਾਂ ਬੋਟ 'ਚ ਜਾ ਰਹੇ ਹਾਂ ਨਾ, ਸੋ ਇਸ ਕਰਕੇ डर का माहौल बना हुआ है। ये बोट है हमारी ਲੰਡੀ ਸੀ।
ਵਧੀਆ ਹੋ
ਉਹ ਭਾਗੇ ਬਾਈ, ਉਹ ਮੈਂ ਤਾਂ ਉਹਨਾਂ ਨਾਲ ਜਾਣਾ, ਉਹ ਵਧੀਆ ਨੇ ਲੱਗਦੇ ਨੇ ਮੈਨੂੰ।
ਕਰ ਲਈਗਾ ਬਸ
ਆ ਬਾਈ ਨੇ ਸਿੱਧੀ ਉਹ ਕਰਤੀ ਉੱਪਰ ਨੂੰ।
ਚੱਕ ਤੇ ਵੱਟੇ।
कैसा लग रहा है भाई साहब?
ਬੜਾ ਅੱਛਾ ਲੱਗ ਰਿਹਾ ਹੈ, ਮਜ਼ਾ ਆ ਰਿਹਾ ਹੈ, ਬਿਲਕੁਲ ਆ ਰਿਹਾ ਹੈ ਮਜ਼ਾ।
ਬਾਈ ਡਰ ਦਾ ਮਾਹੌਲ ਬਣਿਆ ਹੋਇਆ ਫਿਲਹਾਲ ਤਾਂ। ਐ ਲੱਗ ਰਿਹਾ ਵੀ ਮੂਹਰੋਂ ਦਾ ਟਰੈਕਟਰ ਨਹੀਂ ਖੜਾ ਹੋ ਜਾਂਦਾ ਜਿਵੇਂ, ਸਿੱਧੀ ਹੋ ਜਾ ਰਹੀ ਆ। ਆ ਘੁਮਾਤੀ ਉਹ ਸਿੰਗਲ ਬ੍ਰੇਕ ਤੇ।
ਪਿੱਛੇ ਤਾਂ ਦੇਖ, ਪਿੱਛੇ ਸੋਹਣਾ ਲੱਗਦਾ।
ਉਹ ਬਾਈ ਡਰ ਲੱਗਦਾ
ਇਹ ਦੇਖੋ ਜੀ, ਫੁੱਲ ਸਪੀਡ ਤੇ ਕਰਾਈ ਸੀ ਆਪਾਂ ਬੋਟ, ਮਜ਼ੇ ਆ ਰਹੇ ਆ ਬਾਈ। ਪੂਰੀ ਘੁਮਾ ਰਿਹਾ ਬੋਟ ਪੂਰੀ
ਬਾਈ, ਪਿੰਡ ਤੇ ਸਿੰਗਲ ਬ੍ਰੇਕ ਤੇ ਘੁਮਾ ਦਿੰਦਾ।
ਹਨਾ, ਜਿਵੇਂ ਟਰੈਕਟਰ ਦੀ ਲਾਉਂਦੇ ਨੇ।
ਉਹੀ ਤਾਂ
ਆਵੇ ਓ ਯਾਰ, ਵੈਰੀ ਨਾਈਸ। ਉਹ ਝੂਟੇ ਮਾਰਦੀ ਆ।
ਟੈਂਕ ਆ ਗਏ ਤੇ
ਇਹ ਬੰਦਾ ਸਵਾਰੀ ਸਾਡੀ ਪਹਿਲੀ ਵਾਰੀ ਬੈਠੀ ਆ। ਕਿੱਦਾਂ ਲੱਗ ਰਿਹਾ ਤੁਹਾਨੂੰ? ਪੰਦਰਾਂ ਮਿੰਟ ਦੀ ਘੈਂਟ ਡਰਾਈਵ ਤੋਂ ਬਾਅਦ ਹੁਣ ਮੈਂ ਤੋਂ ਆਪਣੇ ਕਿਨਾਰੇ ਚੱਲੇ ਆ। ਬਹੁਤ ਸੋਹਣੀ ਸੀ ਯਾਰ ਰਾਈਡ। ਵਾਪਸ ਹੋਟਲ ਜਾ ਰਹੇ ਸੀ ਜਿੱਥੇ ਭੇਡਾਂ ਆ ਗਈਆਂ। ਅਭੀ ਡਰਾਈਵਰ ਸਾਹਿਬ, ਤੁਸੀਂ ਗੱਡੀ ਰੋਕ ਲਈ।
ਭੇਡਾਂ ਉੱਪਰ ਚੜਾ ਦਿੰਦਾ, ਫਿਰ ਅਗਲੇ ਕੁੱਟਦੇ ਬਗਾਨੇ ਸ਼ਹਿਰ ਚ ਆ। ਇਹਨਾਂ ਦਾ ਉਹ ਆਉਂਦਾ ਲੀਡਰ, ਉਹ ਘੈਂਟ ਸੀ ਨਾ।
ਲੀਡ ਬੜਾ ਸੋਹਣਾ ਕੁੱਤਾ ਨਾ।
ਆ ਛੋਟਾ ਹੁੰਦਾ ਸਿਪਾਹੀ।
Six and a half hours later.
ਹਾਂਜੀ, ਰੈਡੀ ਸ਼ੈਡੀ ਹੋ ਗਏ, ਆਪਾਂ ਪਹੁੰਚ ਗਏ ਸੀ ਜਾਗੋ ਤੇ। ਹੁਣ ਜਾਗੋ ਦਾ ਪ੍ਰੋਗਰਾਮ ਆ, ਵਿਆਹ ਕੱਲ੍ਹ ਨੂੰ ਆ, ਤੇ ਜਿਹੜੀ ਕੱਲ ਸੀ ਉਹ ਪਾਰਟੀ ਸੀ, ਉਹ ਪਿੰਡ ਵਾਲਿਆਂ ਨੂੰ ਦੇਣੀ ਸੀ ਹਨਾ। ਜਿਹੜੀ ਪਾਰਟੀ ਆਪਾਂ ਥੋੜਾ ਜਿਹਾ ਤੁਹਾਨੂੰ ਦੱਸਿਆ ਨਹੀਂ, ਪਰ ਅੱਜ ਜਾਗੋ ਦਾ ਪ੍ਰੋਗਰਾਮ ਆ, ਤੁਸੀਂ ਇੰਜੋਏ ਕਰਿਓ। ਬਹੁਤ ਘੈਂਟ ਬੋਲੀਆਂ ਪੈ ਰਹੀਆਂ ਨੇ। ਹੋਰ ਤੂੰ ਦੱਸ।
ਹਾਂ, ਤੁਹਾਨੂੰ ਅੱਗੇ ਕਲਿੱਪਾਂ ਦਿਖਾਉਣੇ ਆ, ਪਰ ਹੋਰ ਗੱਲਾਂ ਦੀਆਂ ਗੱਲਾਂ।
ਹਾਂਜੀ, ਇਹ ਆਪਣਾ ਛੋਟਾ ਭਾਈ
ਰੋਹਿਤ ਰੋਹਿਤ ਸੰਦੋਗੜ ਸੰਦੋਗੜ ਦਾ।
ਸੰਦੋਗੜ ਦਾ। ਕੀ ਰਿਸ਼ਤੇਦਾਰੀ ਤੁਹਾਡੀ ਜੱਤੀ ਨਾਲ?
ਮੇਰਾ ਬਾਈ ਮਾਸੀ ਦਾ ਮੁੰਡਾ।
ਮਾਸੀ ਦੇ ਮੁੰਡਾ, ਮੁੰਡਾ ਮਾਸੀ ਦਾ।
ਮੁੰਡਾ ਮਾਸੀ ਦਾ ਚਲਾਉਂਦਾ ਮਿੰਨੀ ਬੱਸ ਨਹੀਂ
ਨਾ ਨਾ, ਘੈਂਟ ਆ ਬੰਦਾ ਇਹ
ਬਾਈ, ਪੂਰਾ ਸਿਰਾ ਨੇ ਯਾਰ, ਸਾਰੇ ਬੰਦੇ ਹੀ ਪੂਰੇ ਘੈਂਟ ਨੇ ਤੇ ਵਿਆਹ ਵੀ ਬਹੁਤ ਵਧੀਆ ਏ ਯਾਰ।
ਪੂਰੇ ਬਾਈ,
ਪਹਿਲੀ ਵਾਰ ਦੇਖਿਆ ਹਿਮਾਚਲੀਆਂ ਦਾ ਵਿਆਹ, ਪਰ ਗੱਲਬਾਤ ਆ ਪੂਰਾ ਹੀ।
ਘੈਂਟ ਆ। ਪੰਜਾਬੀ ਹੋ ਰਹਿੰਦੇ ਨੇ ਉਰੇ ਤਾਂ।
ਹਾਂ, ਉਰੇ ਦਾ।
ਦੁਆਬੇ ਵਾਲੀ ਲੈਂਗੁਏਜ ਬੋਲਦੇ ਆ ਭਾਜੀ ਇੱਧਰ ਸਾਰੇ।
ਕਿਆ ਬਾਤ ਹੈ।
ਖੇਤੀ ਕਰਦਾ ਨੀਲਾ ਫੋੜ ਲਿਆਂਦਾ, ਕਿਧਰੇ ਲਾਲੀ ਯਾਰੀ ਓਏ ਸੁਣਿਆ ਕਿਧਰੇ ਲਾਲੀ ਯਾਰੀ, ਰੋਜ਼ ਖੇਤ ਨੂੰ ਜਾਂਦਾ ਨੀ, ਮਾਪੇ ਕਹਿੰਦੇ ਸੁੱਕ ਗਿਆ ਮੁੰਡਾ, ਓਏ ਮਾਪੇ ਕਹਿੰਦੇ ਸੁੱਕ ਗਿਆ ਮੁੰਡਾ।
ਆ ਬੱਲੇ,
ਉਹ ਜੋ ਮੱਕੀ ਦਾ ਟਾਂਡਾ ਨੀ ਕਾਂਦੇ ਸਿਰ ਜਿੰਨੀ, ਰੋਜ਼ ਸਵੇਰੇ ਖਾਂਦਾ ਕਾਂਦੇ ਸਿਰ ਜਿੰਨੀ। ਕਹਿੰਦਾ ਉਹ ਚਾਰ ਤਾਂ ਤੇਰੇ ਯਾਰ ਕਾਨੇ ਚਾਰੇ ਸ਼ੱਕਰ ਪਾਰੇ ਨੀ, ਪਹਿਲੇ ਯਾਰ ਦਾ ਰੰਗ ਬਦਾਮੀ, ਉਹ ਪਹਿਲੇ ਯਾਰ ਦਾ ਰੰਗ ਬਦਾਮੀ, ਦੂਜਾ ਗਿਣੇ ਹਲਾਰੇ ਨੀ, ਤੀਜੇ ਯਾਰ ਦੀ ਕੱਢਵੀਂ ਜੁੱਤੀ, ਹਾਏ ਤੀਜੇ ਯਾਰ ਦੀ ਕੱਢਵੀਂ ਜੁੱਤੀ, ਜੋ ਅੰਬਰਾਂ ਚੋਂ ਤਾਰੇ, ਚੌਥੇ ਯਾਰ ਦੀਆਂ ਕੁੱਟੀਆਂ ਮੁੱਛਾਂ, ਉਹ ਚੌਥੇ ਯਾਰ ਦੀਆਂ ਕੁੱਟੀਆਂ ਮੁੱਛਾਂ, ਹਾਏ ਲਾ ਕੇ ਤੁਰ ਗਈ ਲਾਰੇ ਨੀ ਖਾ ਕੇ ਮਿੱਤਰਾਂ ਨੂੰ, ਲੰਘਦਾ ਸੀ ਮੁੰਡਿਆਂ
ਓ ਬੱਲੇ
ਉਹ ਸੱਤ ਫੁੱਟ ਡੰਗ ਗੋਗਿਆਂ ਵਾਲੀ ਰੱਖਦਾ ਨਿੱਤ ਸਰਾਣੇ ਵੀ ਮੁੱਛਾਂ ਨੂੰ ਜਦੋਂ ਵਾਟੋ ਚੜਦਾ, ਓਏ ਮੁੱਛਾਂ ਨੂੰ ਜਦੋਂ ਵਾਟੋ ਚੜਦਾ, ਹਾਏ ਥਰ ਗਮਲੇ ਥਾਣੇ ਬੋਤਲ ਦੇਸੀ ਦੀ ਰੱਖਦਾ ਨਿੱਤ ਸਰਾਣੇ ਬੋਤਲ ਦੇਸੀ ਦੀ। ਸੁਣ ਕੇ ਬੋਲੀ ਕਹਿੰਦਾ, ਉਹ ਲੋਕ ਕਮਾਉਂਦੇ ਦੌਲਤ ਸ਼ੋਹਰਤ ਆਸਾ ਕਮਾਈ ਯਾਰੀ ਵੀ ਨਾ ਯਾਰੀ ਵਿੱਚ ਪੈਸਾ ਆਵੇ, ਉਹ ਨਾ ਯਾਰੀ ਵਿੱਚ ਪੈਸਾ ਆਵੇ, ਨਾ ਕੋਈ ਕੁੜੀ ਕੁਵਾਰੀ ਵੀ ਪੈਰਾਂ ਹੇਠੋਂ ਖਿੱਚੀਏ ਧਰਤੀ, ਉਹ ਪੈਰਾਂ ਹੇਠੋਂ ਖਿੱਚੀਏ ਧਰਤੀ, ਉਹ ਜਿਹੜਾ ਕਰੇ ਗਦਾਰੀ ਸਾਡੀ ਯਾਰੀ ਦੀ, ਦੁਨੀਆ ਤੇ ਸਰਦਾਰੀ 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 ਸਾਡੀ ਯਾਰੀ ਦੀ। ਬੋਲੀ ਸੁਣਾ ਵੀਰੇ। ਕਹਿੰਦਾ, ਉਹ ਕੁੜੀ ਦਾ ਵੀਰਾ ਆ ਗਿਆ ਵਿਆਹ ਵਿੱਚ, ਆਈ ਡਾਲਰ ਇਕੱਠੇ ਕਰਕੇ। ਉਹ ਕੁੜੀ ਦਾ ਵੀਰਾ ਆ ਗਿਆ ਵਿਆਹ ਵਿੱਚ, ਆਈ ਡਾਲਰ ਇਕੱਠੇ ਕਰਕੇ, ਕਹਿੰਦਾ ਭੈਣ ਦੇ ਵਿਆਹ 'ਚ ਆਪਾਂ ਤਾਂ, ਉਹ ਭੈਣ ਦੇ ਵਿਆਹ ਦੇ ਕਹਿੰਦਾ ਆਪਾਂ ਤਾਂ ਆਏ ਪੂਰੇ ਕਰਾਣੇ ਚਰਚੇ ਕੁੜੀ ਦੇ ਵੀਰਿਆਂ ਨੇ, ਐ ਡਾਲਰ ਐ ਡਾਲਰ ਐ ਡਾਲਰ ਵਾਲੇ ਕੁੜੀ ਦੇ ਵੀਰਿਆਂ ਨੇ, ਐ ਡਾਲਰ ਵਾਲੇ ਕੁੜੀ ਦੇ ਵੀਰਿਆਂ ਨੇ, ਐ ਡਾਲਰ ਵਾਲੇ ਕੁੜੀ ਦੇ ਵੀਰਿਆਂ ਨੇ।
ਕਿਵੇਂ ਮਾਹੌਲ
ਓਕੇ,
ਜਤੀ ਨੂੰ ਮੈਂ ਕਹਿੰਦਾ ਬਲੌਗ ਦੇ ਸਹਾਰੇ ਦੱਸ ਦੇ ਵੀ ਵਿਆਹ ਸਿਰਾ ਹੀ ਆ ਜਮਾ, ਗੱਲਬਾਤ ਲਾਈ ਹੋਈ ਐਂਡ ਇੱਕ ਨੰਬਰ 'ਚ ਆ ਮਾਹੌਲ।
ਪੂਰਾ ਪੂਰਾ ਜੀ, ਇੱਕ ਨੰਬਰ ਮਾਹੌਲ ਆ।
ਕਿੰਨੇ ਫੱਬਦੇ ਆ ਜੈਕਟ ਬਰਾਉਣ ਚ ਕੁੜੇ, ਜੀ ਤੇਰਾ ਟੋ ਲਿਖਿਆ ਏ ਟਾਈਮ ਸਾਡਾ ਦੱਸਦੀ ਨੀ, ਜਿਹਨੂੰ ਲਾਡੋ ਲਾਡੋ ਕਰਾਂ ਸਾਡੇ ਨਾਲ ਹੱਸਦੀ।
The next day.
ਹਾਂਜੀ, ਕੱਲ ਜਾਗੋ ਦਾ ਫੰਕਸ਼ਨ ਬਹੁਤ ਵਧੀਆ ਸੀ, ਬਹੁਤ ਇੰਜੋਏ ਕੀਤਾ ਸਾਰਿਆਂ ਨੇ। ਆਪਣੇ ਪਿੰਡ ਵਾਂਗੂ ਮਾਹੌਲ ਸੀ ਜਿਵੇਂ ਸਾਡੇ ਹੁੰਦਾ। ਤੇ ਅੱਜ ਆਪਾਂ ਆਏ ਆ ਵਿਆਹ ਤੇ, ਇੱਥੇ ਰਾਤ ਨੂੰ ਵਿਆਹ ਹੈ ਅੱਜ, ਤੇ ਉਧਰ ਬਰਾਤ ਆ ਰਹੀ ਆ, ਤੁਸੀਂ ਦੇਖ ਸਕਦੇ ਹੋ। ਚੈੱਕ ਕਰੋ ਮਾਹੌਲ ਤੁਸੀਂ।
ਹੂੰ
ਇੱਕ ਰਾਤ ਨੂੰ ਨਾ ਯਾਰ ਡੈਕੋਰੇਸ਼ਨ ਇੰਨੀ ਸੋਹਣੀ ਹੋ ਜਾਂਦੀ ਆ ਨਾ, ਇੰਨੀ ਅੱਖਾਂ ਨੂੰ ਫੱਬਦੀ ਆ ਤੇ ਬੜਾ ਘੈਂਟ ਲੱਗਦਾ ਰਾਤ ਨੂੰ, ਮਾਹੌਲ ਸਿਰਾ ਹੋ ਜਾਂਦਾ।
ਰਾਤ ਨੂੰ ਯਾਰ ਜ਼ਿਆਦਾ ਜੀ ਲੱਗਦਾ ਵਿਆਹ 'ਚ, ਸਹੀ ਗੱਲ ਆ। ਮੈਂ ਦੇਖਿਆ ਦਿਨ 'ਚ ਤਾਂ ਉਈਂ ਉਜਲੇ ਜਿਹੇ ਫਿਰੀ ਜਾਂਦੇ ਆ।
ਹਾਂ
ਆਪਣੇ ਆਨੰਦ ਕਾਰਜ ਕਰਕੇ, ਨਾਲੇ ਆਪਣੇ ਵੀ ਹੁਣ ਰਿਸੈਪਸ਼ਨਾਂ ਕਰਨ ਲੱਗ ਗਏ, ਉਹ ਸਾਰਾ ਰਾਤ ਨੂੰ ਇਹ ਕਰ ਲੈਂਦੇ ਨੇ।
ਹਾਂ, ਆ ਚੱਲ ਰਿਸੈਪਸ਼ਨ ਹੁੰਦੀ ਆ, ਵਿਆਹ ਕਹਿ ਰਿਹਾ ਮੈਂ, ਮੇ ਵਿਆਹ ਮੇਨ।
ਹਾਂ, ਆਪਣੇ ਰਿਸੈਪਸ਼ਨ ਵਿਆਹ ਤਾਂ ਚੱਲ ਫਿਰ ਹੁਣ ਆਪਣੇ ਉਹੀ ਆਨੰਦ ਕਾਰਜਾ ਕਰਕੇ ਫਿਰ ਦਿਨ 'ਚ ਕਰਨਾ ਪੈਂਦਾ।
ਆਪਣੇ ਪਾਰਟੀਆਂ ਹੁੰਦੀਆਂ ਬਾਅਦ ਚੋਂ, ਵਿਆਹ ਤੋਂ ਬਾਅਦ ਹੁੰਦੀਆਂ ਜਿਵੇਂ।
ਹਾਂ, ਉਹੀ ਰਿਸੈਪਸ਼ਨ ਹੋ ਗਈ, ਉਹੀ ਉਹੀ ਚੀਜ਼ ਆ ਬਸ।
ਹਾਂ, ਤੇ ਇੱਕ ਵੱਡਾ ਸਾਰਾ ਵਲੌਗ ਤਾਂ ਕਰਿਆ ਇਹ ਕਿਉਂਕਿ ਹੁਣ ਛੋਟੇ ਛੋਟੇ ਵਲੌਗ ਬਣ ਰਹੇ ਸੀ, ਮੈਂ ਕਿਹਾ ਫਿਰ ਇਕੱਠੇ ਤਿੰਨ ਚਾਰ ਦਿਨਾਂ ਦਾ ਇੱਕ ਵੱਡਾ ਵਲੌਗ ਹੀ ਕਰ ਦਾਂਗੇ।
ਨਾਲੇ ਵਿੱਚ ਵਿੱਚ ਹੈ ਵੀ ਨਹੀਂ ਸੀ ਕੁਝ ਦਿਖਾਉਣ ਨੂੰ, ਤਾਂ ਕਰਕੇ ਅਸੀਂ ਇੱਕੋ ਬਣਾਉਣ ਦੀ ਸਲਾਹ ਕਰ ਲਈ।
ਹਾਂ, ਇੱਕੋ ਬਣਾਉਣ ਦੀ ਸਲਾਹ ਕਰ ਲਈ ਕਿਉਂਕਿ ਇੱਦਾਂ ਦਾ ਬੋਰਿੰਗ ਹੋ ਜਾਂਦਾ ਬੰਦਾ ਹਨਾ, ਕੋਈ ਵਧੀਆ ਨਹੀਂ ਲੱਗਦਾ।
ਹੋਰ ਤੁਸੀਂ ਵੀ ਦੇਖੇ ਹੀ ਹੋਏ ਨੇ ਵਿਆਹ ਤਾਂ, ਕੀ ਤੁਹਾਨੂੰ ਉੱਥੇ ਹੀ ਦਿਖਾਈ ਜਾਂਦੇ, ਉਹੀ ਪਨੀਰ ਵਾਲੇ ਪਕੌੜੇ, ਉਹੀ ਸਾਰਾ ਕੁਝ।
ਆਹੋ, ਸੋ ਆਪਾਂ ਨੇ ਛੋਟੀ ਛੋਟੀ ਕਲਿੱਪਾਂ ਐਡ ਕਰ ਲਈਆਂ ਸੀ ਸਾਰੀਆਂ ਚੀਜ਼ਾਂ ਦੀਆਂ। ਸੋ ਅੱਜ ਲਾਸਟ ਡੇ ਆ, ਆਪਾਂ ਵਿਆਹ ਅੱਜ ਇੱਥੇ ਇੰਜੋਏ ਕਰਕੇ ਰਾਤ ਨੂੰ ਚਾਰ ਪੰਜ ਵਜੇ ਆਪਾਂ ਘਰੇ ਪਹੁੰਚ ਜਾਣਾ ਅੱਜ ਸਵੇਰੇ। ਅੱਜ ਚੈੱਕ ਕਰੋ ਜੀ ਡੈਕੋਰੇਸ਼ਨ ਕਿੰਨੀ ਜ਼ਿਆਦਾ ਪਿਆਰੀ ਲੱਗ ਰਹੀ ਆ।
ਹਾਂ, ਇੱਧਰ ਤਾਂ ਰੀਵਨ ਵੀ ਲੱਗੇ ਨਾਕਾ।
ਆ ਲਾਤਾ ਰੀਬਨ ਨਾਕਾ ਸਾਲੀਆਂ ਦਾ। ਅੰਦਰ ਸੋਹਣੀ ਡੈਕੋਰੇਸ਼ਨ ਹੋਈ ਆ, ਲਾਈਟਨਿੰਗ ਬੜੀ ਪਿਆਰੀ ਲੱਗਦੀ ਆ। ਆ ਚੈੱਕ ਕਰੋ ਮੁੰਡੇ ਦੀ ਲੁੱਕ, ਘੈਂਟ ਲੱਗ ਰਿਹਾ ਨਾ ਪੂਰਾ। ਇੱਧਰ ਹੋ ਮਾੜਾ ਜਿਹਾ, ਐਕਸ਼ਨ ਮਾਰਨ ਨੂੰ ਨਹੀਂ ਕਿਹਾ ਤੈਨੂੰ। ਹਾਂ, ਆਹ ਕੁੜੀਆਂ ਵਾਲੇ ਕਣੀ ਆ ਆਪਾਂ, ਮੁੰਡਿਆਂ ਵਾਲੇ ਕਣੀ ਨਹੀਂ।
ਹਾਂਜੀ। ਕੋਈ
ਐਕਸ਼ਨ ਨਹੀਂ ਮਾਰਨੇ ਅੱਜ, ਐਕਸ਼ਨ ਜਿਹੜੇ ਮਾਰਨੇ ਜਾਗੋ ਤੇ ਮਾਰ ਲਏ। ਬਟਨ ਬਟਨ ਲਾ ਕੇ ਰੱਖ ਕੋਟ ਦੇ, ਬਟਨ ਲਾ ਲਾ।
ਨਹੀਂ ਯਾਰ, ਗਰਮੀ ਹੈ।
ਹੋਰ
ਇਹਨਾਂ ਨੂੰ ਗਰਮੀ ਲੱਗੀ ਜਾਂਦੀ ਹੈ ਹਿਮਾਚਲੀਆਂ ਨੂੰ।
ਸਹੀ। ਗੋਲੀ ਗੱਟਾ ਖਾ ਲਿਆ?
ਗੋਲੀ ਕੱਟਾ, ਗੋਲੀ ਕੱਟੇ ਤਾਂ ਹੀ ਚੱਲਦਾ ਕੰਮ।
ਤੂੰ ਬੁਲਾ ਦੇਖ ਲੈਂਦਾ ਉਹਨਾਂ ਰਿਸ਼ਤੇਦਾਰ।
ਗੋਲੀ ਗੱਟਾ ਮਤਲਬ ਦਵਾਈ ਦਵਾਈ ਹੈ ਨਾ ਕੋਈ, ਕਿਉਂਕਿ ਯਾਰ ਵਿਆਹ 'ਚ ਟੈਨਸ਼ਨ ਰੋਸ਼ਨ ਹੋ ਜਾਂਦੀ ਹੈ ਬਾਲੀ। ਸੋ ਮੈਂ ਦਵਾਈ ਦੀ ਗੱਲ ਕਰਦਾ, ਕਿਤੇ ਕੁਝ ਹੋਰ ਨਾ ਸਮਝ ਲਿਓ ਤੁਸੀਂ।
ਸਭ ਕੁਝ ਖਾ ਲਿਆ ਜੀ।
ਚਲੋ ਵਧੀਆ।
ਕੈਮ ਕੈਮ ਹੋਇਆ ਪਿਆ ਕੰਮ।
ਇੱਧਰ ਕਹਿੰਦੇ ਪੜਾਕੇ ਚਲਾ ਤੇ ਮੁੰਡਿਆਂ ਨੇ, ਬੱਲੇ ਬੱਲੇ ਕਰਾਤੀ। ਇੱਧਰ ਬਰਾਤ ਵੀ ਪਹੁੰਚ ਗਈ। ਉਹ ਉਹ ਰੱਥ ਜਿਹਾ ਹਾਲੇ ਤੱਕ ਆਏ ਨਹੀਂ।
ਉਹ ਤਾਂ ਸਵੇਰੇ ਪਹੁੰਚੂ ਮੁੰਡਿਆਂ ਨੇ।
ਉਹ ਬਰਾਤ ਵਾਲੇ ਉੱਥੇ ਖੜੀ ਆ, ਇਹਨਾਂ ਪਟਾਕੇ ਪਕਾ ਲੈਣੇ। ਢੋਲ ਵਾਲੇ ਬਾਈ ਵੀ ਕਾਇਮ ਹੋ ਗਏ ਪੂਰੇ। ਜਿਹੜੀ ਪਿੱਛੇ ਸਕਰੀਨਾਂ ਚੱਲ ਰਹੀਆਂ ਨੇ ਨਾ, ਉਹਦੇ ਵਾਸਤੇ ਲਾਇਆ ਹੋਇਆ ਟੈਂਪੂ।
ਆਹੋ ਆਹੋ।
ਰੱਤ ਨਹੀਂ ਹੈਗਾ ਓਏ, ਘੋੜਾ ਘੋੜਾ ਇਕੱਲਾ ਰੱਥ ਹੀ ਗਈ ਹੈ। ਦੂਰ ਤੋਂ ਰੱਥ ਲੱਗ ਰਿਹਾ ਸੀ ਪਰ।
ਹਾਂ,
ਓਏ ਆ ਕੀ ਆ ਦੇਖ ਰਹੀ, ਰੇਲ ਗੱਡੀ, ਰੇਲ ਗੱਡੀ ਓਏ। ਆ ਕੀ ਬਾਤ ਹੈ, ਜਨਰੇਟਰ ਉਹ ਪਿੱਛੇ ਜਨਰੇਟਰ ਹੀ ਆ।
ਘੋੜਾ ਕਿੱਥੇ ਆ? ਪਾਸੇ ਹੋ ਜਾ ਸੋਹਣੀਏ, ਮਿੱਤਰਾਂ ਦੀ ਰੇਲ ਗੱਡੀ ਆਈ ਆ,
ਪਾਸੇ ਹੋ ਜਾ ਸੋਹਣੀਏ।
ਸਾਡੀ ਰੇਲ ਗੱਡੀ ਆਈ।
ਓਏ ਉਹ ਮੇਰੇ ਕੰਨ ਕੋਲ ਮਾਰਿਆ ਉਹਨੇ।
ਉੱਪਰੇ ਚੜੇ ਆਉਂਦੇ ਨੇ ਓਏ, ਉੱਪਰੇ ਚੜੇ ਆਉਂਦੇ ਨੇ ਉਹ ਵੀ।
ਇਹਦਾ ਡਰਦੇ ਨਹੀਂ ਕਿਸੇ ਤੋਂ।
ਡਰਨਾ ਤਾਂ ਕੀ ਆ।
ਹਾਂ ਆ ਆ ਗਿਆ ਨਾ, ਕਹਿੰਦਾ ਭੌਂਪੂ ਚਲਾ ਕੇ ਦੇਖ ਲੈਂਦੇ ਬਾਈ ਨੂੰ। ਕਹਿੰਦਾ ਮੈਂ ਉਹਨੇ ਥੁੱਕ ਪਤਾ ਕਿਲੋ ਥੁੱਕ ਹੋਣਾ ਉਹਦੇ ਉਹਦੇ ਵਿੱਚ। ਕਿਆ ਬਾਤ ਹੈ, ਨਾਈਸ। ਆ ਚੱਲੀ ਆਪਾਂ।
ਬਾਬੇ ਨੇ ਤਾਰਨਾ।
ਹੋਰ ਜੀ ਕੀ ਹਾਲ ਹੈ?
ਨਵੇਂ ਨਵੇਂ ਕੱਪੜੇ।
ਕਦੇ ਟਾਕੀ ਖਲਾਈ ਹੈ ਨਾ,
ਇੱਧਰ ਘੋੜੀ ਤੋਂ ਲਹਾਈ ਆ।
ਘੋੜੀ ਤੋਂ ਲਾਉਣ ਦੀ ਵਧਾਈ ਮੰਗਦਾ ਬਾਈ। ਅਰਸ਼ਾ ਅੱਗੇ ਮੂਰੇ ਹੋ। ਕਿੰਨੇ ਕਿੰਨੇ ਆ ਕਿੰਨੇ ਆ?
ਨਹੀਂ ਭਾਈ, ਦੇ ਲੋ ਕਿੰਨੇ ਭਰਾਵਾ ਤੁਸੀਂ ਯਾਰ, ਤਿੰਨ ਸੌ ਕਰਦੇ ਮੇਰਾ ਭਰਾ।
ਗਿਆਰਾਂ ਸੌ ਕਰਦੇ ਯਾਰ, ਗਿਆਰਾਂ ਸੌ ਕਰਦੇ ਯਾਰ, ਚੱਕ ਗਿਆਰਾਂ ਸੌ। ਬਾਰਾਂ ਸੌ ਹੋ ਗਿਆ, ਬਾਰਾਂ ਸੌ। ਏ ਏ ਚੱਲ ਬੱਲੇ ਬੱਲੇ ਬੱਲੇ। ਵਾਹ ਜੀ ਵਾਹ, ਮਜ਼ੇ ਆ ਰਹੇ ਆ ਠੰਡ 'ਚ। ਪੂਰੀ ਸੇਕ ਰਹੇ ਆ ਆਪਾਂ। ਤੈਨੇ ਕਰੀਏ ਸੇਵਾ ਕਾਰਵਾਈ।
ਹੋਰ
ਵਿਆਹ ਕਰ ਲਿਆ ਜੀ ਇੰਜੋਏ।
ਐਨਕਾਂ ਕਰ ਲੀਆਂ ਚੇਂਜ, ਹੁਣ ਕਰਨੀ ਆ driving. Okay bye, tata, good night.
ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ Arsh Salh Vlogs ਨੂੰ, ਨਵੇਂ ਨਵੇਂ ਘੈਂਟ ਘੈਂਟ ਵਲੌਗਸ ਦੇਖਣ ਲਈ। ਦੇਖੋ ਧੁੰਦ ਪੈਣ ਲੱਗ ਗਈ, ਤਾਂ ਕਰਕੇ ਟਾਈਮ ਨਾਲ ਹੀ ਨਿਕਲ ਰਹੇ ਆ ਹਲੇ ਤਾਂ।
Time ਨਾਲ ਨਿਕਲ ਰਿਹਾ, ਡੇਢ ਵਜੇ।
ਆ ਫੜ ਕੋਟ, ਟਾਈਮ ਦਿਖਾਦਾ ਮੈਂ ਕਿੰਨਾ ਟਾਈਮ ਹੋ ਗਿਆ।
ਉਹ ਨਵੀਂ ਘੜੀ ਦਿਖਾਊਗਾ ਉਹ ਸ਼ੋ ਆਫ।
ਓਹੋ ਓਹੋ,
ਉਹ ਬੇਇੱਜ਼ਤੀ ਹੋ ਗਈ।
ਆ ਦੇਖੋ ਜੀ ਟਾਈਮ ਹੋ ਗਏ ਬਾਰਾਂ ਪੈਂਤੀ, ਆਪਾਂ ਛੇਤੀ ਨਿਕਲ ਰਹੇ ਆ ਕਿਉਂਕਿ ਕੋਈ ਫਾਇਦਾ ਨਹੀਂਗਾ, ਧੁੰਦ ਬਹੁਤ ਪੈਣ ਲੱਗ ਜਾਂਦੀ ਆ।